ਦਾ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਵਿਰੋਧੀ ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਦਾ ਕਰੋ ਮੁਰਦਾਬਾਦ। ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਥੱਲੇ ਲਾਓ ਛੋਟੇ ਲੱਤਾਂ ਨੂੰ, ਲੱਤਾਂ ਨੂੰ ਲਾਓ, ਲੱਤਾਂ ਨੂੰ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਿਰੋਧੀ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਵਿਧਾਨ ਸਭਾ ਦੇ ਜਿਹੜਾ ਚਾਲੂ ਸੈਸ਼ਨ ਹੈ, ਇਹਦੇ ਦੌਰਾਨ ਭਗਵੰਤ ਮਾਨ ਜੀ ਨੇ ਸਾਡੇ ਨੇਤਾ ਰਾਹੁਲ ਗਾਂਧੀ ਦੇ ਖਿਲਾਫ ਕਾਫੀ ਅਪਮਾਨਜਨਕ ਟਿੱਪਣੀਆਂ ਕੀਤੀਆਂ। ਉਹਨਾਂ ਦੇ ਜਿਹੜਾ ਦਿਮਾਗੀ ਸਤਰ ਬਾਰੇ, ਉਹਨਾਂ ਦੀ ਪੜ੍ਹਾਈ ਬਾਰੇ, ਉਹਨਾਂ ਬਾਰੇ ਅਪਮਾਨਜਨਕ ਟਿੱਪਣੀਆਂ ਕੀਤੀਆਂ। ਹੁਣ ਕਾਂਗਰਸ ਪਾਰਟੀ ਉਹ ਪਾਰਟੀ ਹੈ ਜਿਹਨੇ ਬਾਹਠ ਸਾਲ ਦੇਸ਼ ਦੀ ਆਜ਼ਾਦੀ ਦੀ ਲੜਾਈ ਲੜੀ। ਉਸ ਤੋਂ ਬਾਅਦ ਅਸੀਂ ਸੰਵਿਧਾਨ ਭਾਰਤ ਨੂੰ ਲੈ ਕੇ ਦਿੱਤਾ। ਸੰਵਿਧਾਨ ਪਹਿਲਾਂ ਅਸੀਂ ਬਣਾਇਆ, ਫਿਰ ਚਲਾਇਆ ਤੇ ਬਚਾਇਆ। ਤਿੰਨਾਂ ਕੰਮਾਂ ਵਾਸਤੇ ਕਾਂਗਰਸ ਪਾਰਟੀ ਨੇ ਕੁਰਬਾਨੀਆਂ ਕੀਤੀਆਂ। ਪਰ ਇਸ ਤਰ੍ਹਾਂ ਦੀਆਂ ਕੁਰਬਾਨੀ ਵਾਲੀ ਪਾਰਟੀ ਦੇ ਲਈ ਇੱਕ ਕਮੇਡੀ ਕਲਾਕਾਰ ਬੰਦਾ, ਜਿਹਨੂੰ ਉਸ ਸੰਵਿਧਾਨ ਦੇ ਤਹਿਤ ਮੁੱਖ ਮੰਤਰੀ ਬਣਨ ਦਾ ਮੌਕਾ ਮਿਲ ਗਿਆ, ਉਹ ਇਸ ਤਰ੍ਹਾਂ ਦੀਆਂ ਅਪਮਾਨਜਨਕ ਟਿੱਪਣੀਆਂ ਕਰੇ ਤੇ ਫਿਰ ਉਹ ਬਿਲਕੁਲ ਸ਼ਰਮਨਾਕ ਗੱਲ ਹੈ। ਉਸ ਵਿਰੋਧ ਦੇ ਵਿੱਚ ਅਸੀਂ ਇਹ ਜਿਹੜਾ ਪੁਤਲਾ
ਇਹ ਮਾਨ ਸਾਹਿਬ ਦਾ ਰਵੱਈਆ ਤੁਸੀਂ ਕਿਵੇਂ ਦੇਖਦੇ ਹੋ ਕਿ ਲਗਾਤਾਰ ਹਰ ਇੱਕ ਨੂੰ, ਕਿਸੇ ਨੂੰ ਵੀ ਹੋਵੇ, ਟੱਚ ਦੇ ਵਿੱਚ ਉਹ ਗੱਲ ਕਰਦੇ ਨੇ, ਸੈਸ਼ਨ ਹੋਵੇ ਜਾਂ ਸਪੀਚ ਹੋਵੇ, ਹਰ ਇੱਕ ਨੂੰ ਅਹ, ਜਿਹੜਾ ਹੈਗਾ ਸਪੋਰਟ ਇਸ ਤਰ੍ਹਾਂ ਕਰਦੇ ਨੇ?
ਦੇਖੋ ਜੀ, ਦੁਨੀਆ ਦੇ ਵਿੱਚ ਦੋ ਵੱਡੀਆਂ ਗਲਤੀਆਂ ਲੋਕਾਂ ਨੇ ਕੀਤੀਆਂ। ਇੱਕ ਜਿਹੜੀ ਯੂਕਰੇਨ ਦੇ ਲੋਕਾਂ ਨੇ ਕੀਤੀ ਸੀ, ਉਹਨਾਂ ਨੇ ਆਪਣਾ ਇੱਕ ਜ਼ੈਲੈਂਸਕੀ ਸੀ ਉੱਥੋਂ ਦਾ ਕਮੇਡੀ ਕਲਾਕਾਰ, ਜ਼ੈਲੈਂਸਕੀ ਨੂੰ ਆਪਣੇ ਉੱਥੋਂ ਦਾ ਰਾਸ਼ਟਰਪਤੀ ਬਣਾ ਲਿਆ। ਉਹਨੇ ਇੱਕ ਹੱਸਦਾ ਵਸਦਾ ਦੇਸ਼ ਤਬਾਹ ਕਰਤਾ। ਤੇ ਪੰਜਾਬ ਦੇ ਲੋਕਾਂ ਨੇ ਗਲਤੀ ਕੀਤੀ, ਕਮੇਡੀ ਕਲਾਕਾਰ ਭਗਵੰਤ ਮਾਨ ਨੂੰ ਮੁੱਖ ਮੰਤਰੀ ਬਣਾਤਾ। ਉਹਨੇ ਸਾਡਾ ਜਿਹੜਾ ਵਧੀਆ ਪੰਜਾਬ ਚੱਲਦਾ ਸੀ, ਉਹ ਗੈਂਗਸਟਰਾਂ ਦਾ ਪੰਜਾਬ ਬਣਾਤਾ, ਉਹ ਨਸ਼ੇ ਦਾ ਪੰਜਾਬ ਬਣਾਤਾ। ਤੇ ਅੱਜ ਜਿਹੜੇ ਇੱਥੇ ਕੋਈ ਵਪਾਰੀ ਪੈਸਾ ਲਾਉਣ ਨੂੰ ਤਿਆਰ ਨਹੀਂ ਤੇ ਵਿਕਾਸ ਦੇ ਨਾਂ ਤੇ ਕਿਤੇ ਕੋਈ ਇੱਟ ਨਹੀਂ ਲੱਗ ਰਹੀ। ਜਿਹੜੇ ਸਾਰੇ ਇਸ਼ਤਿਹਾਰਾਂ ਦੇ ਵਿੱਚ ਸਾਰਾ ਵਿਕਾਸ ਚੱਲ ਰਿਹਾ ਤੇ ਇਹ ਜਿਹੜੇ ਲੋਕਾਂ ਦਾ ਇਲਾਜ ਹੋ ਰਿਹਾ, ਉਹ ਵੀ ਟੀਵੀ ਤੇ ਮਸ਼ਹੂਰੀਆਂ ਤੇ ਜਿਹੜਾ ਇਸ਼ਤਿਹਾਰ ਆ ਉਹਦੇ 'ਚ ਹੀ ਹੋ ਰਿਹਾ। ਕਿਸੇ ਹਸਪਤਾਲ ਦੇ ਜਾ ਕੇ ਦੇਖ ਲਓ, ਬੁਰਾ ਹਾਲ ਹੈ। ਬਿਜਲੀ ਨਹੀਂ ਆਉਂਦੀ ਸਾਰਾ ਦਿਨ। ਅੱਜ ਚੌਵੀ ਘੰਟੇ, ਬਾਰਾਂ ਘੰਟੇ ਦਾ ਕੱਟ ਅੱਜ, ਤੇ ਬਾਰਾਂ ਬਾਰਾਂ ਘੰਟਿਆਂ ਦਾ ਕੱਟ ਅੱਗੇ ਕਦੇ ਲੱਗਿਆ ਸੀ? ਆਪ ਦੱਸੋ ਤੁਸੀਂ। ਚੌਵੀ ਘੰਟੇ ਸ਼ਹਿਰਾਂ ਨੂੰ ਬਿਜਲੀ ਮਿਲਦੀ ਸੀ, ਕਦੇ ਕੱਟ ਨਹੀਂ ਸੀ ਲੱਗਿਆ, ਤੇ ਇੱਥੇ ਬਾਰਾਂ ਬਾਰਾਂ ਘੰਟਿਆਂ ਦਾ ਕੱਟ। ਸੋ ਇਹ ਸਾਰੇ ਪਾਸੇ ਹੀ ਜਿਹੜੇ ਸਕੂਲਾਂ ਦਾ ਬੁਰਾ ਹਾਲ ਹੈ, ਸਕੂਲਾਂ ਦੇ ਵਿੱਚ ਟੀਚਰ ਹੈ ਨਹੀਂ। ਜਿਹੜਾ ਸਕੂਲ ਆਫ ਐਮੀਨੈਂਸ ਦੇ ਨਾਂ ਤੇ ਇਹਨਾਂ ਨੇ ਬਹੁਤ ਰੌਲਾ ਪਾਇਆ, ਉਹਨਾਂ ਦੇ ਅੱਧੇ ਸਕੂਲਾਂ ਦੇ ਵਿੱਚ ਪ੍ਰਿੰਸੀਪਲ ਹੈ ਨਹੀਂਗੇ। ਇਸੇ ਤਰ੍ਹਾਂ ਜਿਹੜੇ ਇੱਕ ਡਾਕਟਰ ਨਹੀਂ ਨਵਾਂ ਰੱਖਿਆ, ਇੱਕ ਟੀਚਰ ਨਹੀਂ ਨਵਾਂ ਰੱਖਿਆ, ਉਹਦੇ ਨਾਂ ਤੇ ਸਿਰਫ ਜਿਹੜੀ ਇੱਕ ਮੀਡੀਆ ਟ੍ਰਾਇਲ ਸਾਰੇ ਪਾਸੇ ਚੱਲ ਰਿਹਾ, ਇਹ ਕੋਈ ਕੰਮ ਗਰਾਊਂਡ ਲੈਵਲ ਤੇ ਹੋ ਨਹੀਂ ਰਿਹਾ। ਇਸ ਕਰਕੇ ਜਿਹੜਾ ਭਗਵੰਤ ਮਾਨ ਦਾ ਰਵੱਈਆ ਹੈ, ਉਹ ਬਹੁਤ ਜ਼ਿਆਦਾ ਖਤਰਨਾਕ ਹੈ, ਕਿਉਂਕਿ ਝੂਠ ਬਹੁਤ ਮਾਰਦੇ ਆ, ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰਦੇ।
ਅੱਜ ਜੋ ਅਸੀਂ ਕਾਂਗਰਸ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਨਵਦੀਪ ਸਿੰਘ ਬੱਬੂ ਬਰਾੜ ਦੀ ਅਗਵਾਈ ਦੇ ਵਿੱਚ ਹਾਈ ਕਮਾਨ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਸਾਡੇ ਨਲਾਇਕ ਮੁੱਖ ਮੰਤਰੀ ਪੰਜਾਬ ਦੇ ਭਗਵੰਤ ਮਾਨ ਦਾ ਅਸੀਂ ਪੁਤਲਾ ਫੂਕਿਆ, ਕਿਉਂਕਿ ਉਸ ਦੇ ਵੱਲੋਂ ਸਾਡੇ ਸਤਿਕਾਰਯੋਗ ਨੇਤਾ ਰਾਹੁਲ ਗਾਂਧੀ, ਜਿਨ੍ਹਾਂ ਤੇ ਅੱਜ ਤੱਕ ਕੋਈ ਵੀ ਕਿਸੇ ਕਿਸਮ ਦਾ ਬਲੇਮ ਨਹੀਂ ਹੈ, ਉਸ ਇਮਾਨਦਾਰ ਨੇਤਾ ਨੇ ਜਿਹਨੇ ਪ੍ਰਧਾਨ ਮੰਤਰੀ ਦੀ ਕੁਰਸੀ ਨੂੰ ਲੱਤ ਮਾਰੀ ਹੋਵੇ, ਦੋ ਤਿੰਨ ਵਾਰ ਦੋ ਤਿੰਨ ਵਾਰ ਜਿਨ੍ਹਾਂ ਨੇ ਕੁਰਸੀ ਨੂੰ ਲੱਤ ਮਾਰ ਦਿੱਤੀ ਹੈ, ਉਹਨਾਂ ਦੇ ਉੱਤੇ ਟਿੱਪਣੀ ਕੀਤੀ ਹੈ ਕਿ ਭਗਵੰਤ ਮਾਨ ਨੇ ਕਿਹਾ ਕਿ ਰਾਹੁਲ ਗਾਂਧੀ ਜੀ ਨੂੰ ਬਿਲਕੁਲ ਰਾਜਨੀਤੀ ਬਾਰੇ ਨਹੀਂ ਪਤਾ, ਰਾਹੁਲ ਗਾਂਧੀ ਨੂੰ ਇਹ ਨੰਬਰਦਾਰੀ ਨਹੀਂ ਜਿਹੜੀ ਪੀੜ੍ਹੀ ਦਰ ਪੀੜ੍ਹੀ ਤੁਰੀ ਆਊ। ਇਸ ਤਰ੍ਹਾਂ ਦੀ ਅਪਮਾਨਜਨਕ ਟਿੱਪਣੀ ਉਹਦੇ ਤੇ ਕੀਤੀ ਹੈ। ਤਾਂ ਅਸੀਂ ਪੁੱਛਣਾ ਚਾਹੁੰਦੇ ਭਗਵੰਤ ਮਾਨ ਨੂੰ ਵੀ ਭਗਵੰਤ ਮਾਨ ਜੀ, ਗੁਣ ਨੇਤਾ ਵਾਲੇ ਤੁਸੀਂ ਦੱਸ ਦਿਓ ਕਿਹੜੇ ਆ, ਤੁਹਾਡੇ ਵਾਲੇ ਗੁਣ ਕਿਵੇਂ ਪੈਦਾ ਕਰ ਲੈਣ? ਕਿਵੇਂ ਤੁਸੀਂ ਆਪਦੇ ਰਾਮੂਵਾਲੀਆ ਸਾਹਿਬ ਦੀ ਪਿੱਠ 'ਚ ਛੁਰਾ ਮਾਰਦੇ ਰਹੇ, ਕਿਵੇਂ ਉਸ ਤੋਂ ਬਾਅਦ ਤੁਸੀਂ ਮਨਪ੍ਰੀਤ ਸਿੰਘ ਬਾਦਲ ਨੂੰ ਆਪਣਾ ਰਾਜਨੀਤਿਕ ਗੁਰੂ ਮੰਨ ਲਿਆ, ਫਿਰ ਉਸ ਦੀ ਪਿੱਠ 'ਚ ਛੁਰਾ ਮਾਰਿਆ, ਫਿਰ ਤੁਸੀਂ ਅਰਵਿੰਦ ਕੇਜਰੀਵਾਲ ਨੂੰ ਆਪਣਾ ਗੁਰੂ ਮੰਨ ਲਿਆ, ਗੁਰੂ ਮੰਨਣ ਤੋਂ ਬਾਅਦ ਫਿਰ ਉਹਨਾਂ ਨੂੰ ਵੀ ਤੁਸੀਂ ਹੁਣ ਆਨੇ ਵਿਖਾਉਣੇ ਸ਼ੁਰੂ ਕਰਤੇ, ਹੁਣ ਅਮਿਤ ਸ਼ਾਹ ਦੇ ਤੁਸੀਂ ਝੋਲੀ 'ਚ ਬਹਿ ਚੁੱਕੇ ਹੋ। ਕੀ ਰਾਹੁਲ ਗਾਂਧੀ ਇਹ ਦੱਸਣ, ਇਸ ਤਰ੍ਹਾਂ ਦੇ ਗੁਣ ਕਿਵੇਂ ਪੈਦਾ ਕਰਨ ਵੀ ਕਿਸਾਨਾਂ ਨੂੰ ਧੋਖੇ ਨਾਲ ਬੁਲਾ ਕੇ ਉਹਨਾਂ ਦੇ ਉੱਤੇ ਪਰਚੇ ਦਰਜ ਕਰਦੇ ਨੇ? ਇਹ ਨੇਤਾ ਦੇ ਗੁਣ ਹੁੰਦੇ? ਸਾਨੂੰ ਦੱਸ ਦੇਣ ਭਗਵੰਤ ਮਾਨ ਕਿ ਜੋ ਐਨ ਐਸ ਏ ਲਾਉਣੀ, ਕੀ ਉਹ ਨੇਤਾ ਦੇ ਗੁਣ ਹੈ? ਕੀ ਕਿਸਾਨਾਂ ਦੇ ਉੱਤੇ ਡਾਂਗਾਂ ਮਰਾਉਣੀਆਂ ਉਹ ਨੇਤਾ ਦੇ ਗੁਣ ਹੈ? ਕੀ ਪੰਜਾਬ ਦੇ ਵਿੱਚ ਗੈਂਗਸਟਰਵਾਦ ਪੈਦਾ ਕਰਨਾ, ਜੋ ਪੰਜਾਬ ਦੀ ਇਕਨੋਮੀ ਉਹਨੂੰ ਤਬਾਹ ਕਰ ਦੇਣਾ, ਪੰਜਾਬ ਦੇ ਲੋਕਾਂ ਦਾ ਟੈਕਸਾਂ ਦਾ ਪੈਸਾ ਤਹਿਸ ਨਹਿਸ ਕਰਕੇ ਦਿੱਲੀ ਦੇ ਸਰਕਾਰ ਨੂੰ ਪ੍ਰਮੋਟ ਕਰਨ ਵਾਸਤੇ ਮਸ਼ਹੂਰੀਆਂ ਤੇ ਲਾ ਦੇਣਾ, ਇਸ ਤਰ੍ਹਾਂ ਦੇ ਗੁਣ ਚਾਹੀਦੇ ਸਾਨੂੰ? ਦੱਸ ਦਿਓ ਭਗਵੰਤ ਮਾਨ ਜੀ, ਤੁਸੀਂ ਦੱਸੋ ਕਿਹੋ ਜਿਹੇ ਗੁਣ ਪੈਦਾ ਕਰ ਲੈਣ ਰਾਹੁਲ ਗਾਂਧੀ ਆਪਦੇ 'ਚ? ਇਸ ਤਰ੍ਹਾਂ ਦਾ ਘਟੀਆ ਮੁੱਖ ਮੰਤਰੀ, ਹਮੇਸ਼ਾ ਹਰੇਕ ਗੱਲ ਤੇ ਕਮੇਡੀ ਕਰਨੀ, ਹਰੇਕ ਗੱਲ ਨੂੰ ਰਿਡੀਕਿਊਲ ਕਰਨਾ, ਮੀਨ ਟੂ ਸੇ ਖਿੱਲੀ ਉਡਾਈ ਜਾਣੀ ਹਰੇਕ ਗੱਲ ਦੀ। ਯਾਰ, ਇਹ ਕੋਈ ਜ਼ਿੰਮੇਵਾਰ ਬੰਦਿਆਂ ਦੇ ਕੰਮ ਨਹੀਂ ਹੈ। ਕਿਵੇਂ ਨਸ਼ਿਆਂ ਦੇ ਨਾਂ ਤੇ ਜਾਂ ਵਿਕਾਸ ਦੇ ਨਾਂ ਤੇ ਲੋਕਾਂ ਦੇ ਵਿੱਚ ਨਿੱਤ ਡਰਾਮੇ ਕਰ ਕਰਕੇ ਲੋਕਾਂ ਨੂੰ ਬੁੱਧੂ ਬਣਾ ਰਹੇ ਆ। ਸੋ ਪੰਜਾਬ ਦੇ ਲੋਕਾਂ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ, ਆਉਣ ਵਾਲੀ ਦੋ ਹਜ਼ਾਰ ਸਤਾਈ ਦੇ ਵਿੱਚ ਜੋ ਚੋਣਾਂ ਹੋਣ ਜਾ ਰਹੀਆਂ, ਕਾਂਗਰਸ ਪਾਰਟੀ ਨੂੰ ਤੁਸੀਂ ਵੋਟਾਂ ਪਾ ਕੇ ਕਾਮਯਾਬ ਕਰੋ, ਕਾਂਗਰਸ ਪਾਰਟੀ ਦੀ ਸਰਕਾਰ ਬਣਾਓ, ਇਹੋ ਜਿਹੇ ਭੰਡਾਂ ਤੋਂ ਛੁਟਕਾਰਾ ਪਾਓ ਜਿਹੜੇ ਹਰ ਦਿਨ ਅਹ, ਚੁਟਕਲੇ ਸੁਣਾ ਕੇ ਲੋਕਾਂ ਨੂੰ ਹਸਾਉਂਦੇ ਸੀ। ਅੱਜ ਇਹਨਾਂ ਦੇ ਚੁਟਕਲੇ ਸੁਣ ਕੇ ਲੋਕ ਰੋਂਦੇ ਆ।